ਭਾਈ ਰਾਜੋਆਣਾ ਦੀ ਪੰਦਰਾਂ ਅਕਤੂਬਰ ਨੂੰ ਫਾਂਸੀ ਦੀਆਂ ਖਬਰਾਂ ਇੰਨੀਆਂ ਜ਼ਿਆਦਾ ਵਾਇਰਲ ਹੋ ਰਹੀਆਂ ਸੀ ਕਿ ਉਸ ਸਾਰੇ ਮਾਮਲੇ ਤੇ ਬਹੁਤ ਹੀ ਜ਼ਿਆਦਾ ਹਲਚਲ ਮੱਚ ਗਈ ਸੀ। ਇਸ ਮਾਮਲੇ ਉੱਤੇ ਹੁਣ ਇਸ ਸਿੰਘ ਨੇ, ਭਾਈ ਬਲਜਿੰਦਰ ਸਿੰਘ ਪਰਵਾਨਾ ਨੇ ਜਵਾਬ ਦਿੰਦੇ ਹੋਏ ਕਿਹਾ ਹੈ ਕਿ ਇਹ ਫਾਂਸੀ ਦਾ ਅਸਲੀ ਸੱਚ ਕੀ ਹੈ, ਸੁਪਰੀਮ ਕੋਰਟ ਨੂੰ ਕੀ ਜਵਾਬ ਦਿੱਤਾ ਹੈ, ਸੁਪਰੀਮ ਕੋਰਟ ਬਾਰੇ ਕੀ ਕਿਹਾ ਹੈ ਤੇ ਜਿਹੜੀ ਫਾਂਸੀ ਦਾ ਮਾਮਲਾ ਇੰਨਾ ਉੱਠ ਰਿਹਾ ਹੈ ਉਸ ਦੇ ਬਾਰੇ ਸਾਰੀ ਗੱਲ ਕਲੀਅਰ ਕੀਤੀ ਹੈ ਅਤੇ ਸਿੱਖਾਂ ਨੂੰ ਕਿਹਾ ਹੈ ਕਿ ਤੁਹਾਨੂੰ ਬਿਲਕੁਲ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਇਸ ਦੀ ਅਸਲੀ ਸੱਚਾਈ ਕੀ ਹੈ, ਭਾਈ ਭਾਈ ਰਾਜੋਆਣਾ ਸਾਹਿਬ ਨੂੰ ਹਾਲੇ ਤੱਕ ਫਾਂਸੀ ਨਹੀਂ ਦਿੱਤੀ ਜਾ ਸਕਦੀ। ਇਸ ਦੀ ਪੂਰੀ ਗੱਲ ਤੁਹਾਨੂੰ ਸੁਣਾਉਂਦੇ ਹਾਂ। ਉਹਨਾਂ ਨੇ ਕਿਹਾ ਕਿ ਸਿੰਘ ਸਾਹਿਬ ਨੇ ਭਾਈ ਰਾਜੋਆਣਾ ਦੀ ਫਾਂਸੀ ਦੀਆਂ ਜਿਹੜੀਆਂ ਗੱਲਾਂ ਉੱਠ ਰਹੀਆਂ ਹਨ, ਪਹਿਲੇ ਉਸ ਮਸਲੇ ਨੂੰ ਗੰਭੀਰਤਾ ਨਾਲ ਦੇਖ ਲਓ ਕੀ ਗੱਲ ਹੋ ਰਹੀ ਹੈ ਤੇ ਕੀ ਬਣਾਈ ਜਾ ਰਹੀ ਹੈ। ਪੰਦਰਾਂ ਅਕਤੂਬਰ ਨੂੰ ਭਾਈ ਰਾਜੋਆਣਾ ਨੂੰ ਫਾਂਸੀ ਨਹੀਂ ਹੋ ਸਕਦੀ, ਉਸ ਦਾ ਕੀ ਕਾਰਨ ਹੈ? ਆ ਸੁਣ ਲਓ ਸਿੰਘ ਸਾਹਿਬ ਦੇ ਮੂੰਹੋਂ ਪੂਰੀ ਗੱਲ।
ਪੰਦਰਾਂ ਤਰੀਕ ਨੂੰ ਭਾਈ ਰਾਜੋਆਣਾ ਸਾਹਿਬ ਨੂੰ ਫਾਂਸੀ ਦਾ ਮੁੱਦਾ ਗਰਮਾਇਆ ਹੋਇਆ। ਮੈਂ ਇਹਨੂੰ ਥੋੜਾ ਸਟੱਡੀ ਕਰਕੇ ਆਪਣੇ ਪੱਧਰ ਤੇ ਭਰੋਸੇਯੋਗ ਸੂਤਰਾਂ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਵੀ ਪੰਦਰਾਂ ਤਰੀਕ ਜਿਹੜੀ ਸੀ ਉਹ ਸੁਪਰੀਮ ਕੋਰਟ ਨੇ ਝਾੜ ਜ਼ਰੂਰ ਪਾਈ ਹੈ ਸਰਕਾਰ ਨੂੰ, ਕਿਉਂਕਿ ਜਦੋਂ ਕਿਸੇ ਨੂੰ ਫਾਂਸੀ ਸਜ਼ਾ ਦਿੱਤੀ ਜਾਂਦੀ ਹੈ ਤਾਂ ਉਹਦੇ ਅੰਦਰ ਪੰਜ ਸਾਲ ਦੇ ਵਿੱਚ ਵਿੱਚ ਉਸ ਬੰਦੇ ਨੂੰ ਫਾਂਸੀ ਦੇਣੀ ਚਾਹੀਦੀ ਹੈ। ਤੇ ਸੁਪਰੀਮ ਕੋਰਟ ਨੇ ਇਹ ਝਾੜ ਪਾਈ ਵੀ ਤੁਸੀਂ ਕਿਉਂ ਨਹੀਂ ਦਿੱਤੀ ਫਾਂਸੀ, ਰੀਜਨ ਕੀ ਹੈ? ਸੋ ਉਹ ਜਵਾਬ ਜਿਹੜਾ ਸੀਗਾ ਉਹ ਮੰਗਿਆ ਗਿਆ। ਕੋਰਟ ਹੈ, ਕੋਰਟ ਦੇ ਵਿੱਚ ਜਿਹੜੇ ਜੱਜ ਨੇ ਉਹਨਾਂ ਨੇ ਤਾਂ ਸਵਾਲ ਜਿਹੜਾ ਸੰਗਤ ਜੀ ਉਹ ਕਰਨਾ ਹੀ ਕਰਨਾ। ਹੁਣ ਪੰਦਰਾਂ ਤਰੀਕ ਜਿਹੜੀ ਆ ਉਹ ਪੰਦਰਾਂ ਤਰੀਕ ਹੀਅਰਿੰਗ ਦੀ ਆ, ਸੁਣਵਾਈ ਆ, ਮਤਲਬ ਉਹ ਪੇਸ਼ੀ ਆ ਜਿਵੇਂ ਭਾਈ ਰਾਜੋਆਣਾ ਦੀ, ਤੇ ਉਹਦੇ ਤੇ ਜਿਹੜੀ ਸੁਣਵਾਈ ਜਿਹੜੀ ਆ ਪੰਦਰਾਂ ਤਰੀਕ ਉਹ ਹੈ। ਸੋ ਇਹ ਚੀਜ਼ ਮੈਂ ਜਿਹੜੀ ਸਾਧ ਸੰਗਤ ਜੀ ਪਤਾ ਕਰਨ ਦੀ ਕੋਸ਼ਿਸ਼ ਕੀਤੀ ਆ। ਪੰਦਰਾਂ ਤਰੀਕ ਨੂੰ ਭਾਈ balwant singh rajoana ਨੂੰ ਫਾਂਸੀ ਦੇਣ ਵਾਲਾ ਜੋ ਸੁਣਨ ਚ ਆਇਆ ਵੀ ਇਦਾਂ ਦਾ ਕੋਈ ਮਾਮਲਾ ਨਹੀਂ, ਕਿਉਂਕਿ ਜੇ ਹੁੰਦਾ ਤੇ ਮਾਮਲਾ ਜ਼ਰੂਰ ਗਰਮਾਂਦਾ। ਹਾਂ, ਅਸੀਂ ਵੀ ਇਸ ਵਿਸ਼ੇ ਤੇ ਬੋਲੇ ਜ਼ਰੂਰ, ਸ਼ਾਇਦ ਸਾਨੂੰ ਉਦੋਂ ਨੌਲੇਜ ਨਾ ਹੋਵੇ, ਕਿਉਂਕਿ ਕੁਝ ਪੱਤਰਕਾਰ ਭਰਾਵਾਂ ਦੀਆਂ ਕੁਝ ਮੀਡੀਆ ਦੀਆਂ ਖਬਰਾਂ ਜਿਹੜੀਆਂ ਨੇ ਸੁਣ ਕੇ ਮਨ ਸ਼ਾਂਤ ਜ਼ਰੂਰ ਹੋ ਜਾਂਦਾ। ਸੋ ਅਰਦਾਸ ਕਰਿਓ ਭਾਈ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਰਹਿਣ। ਧੰਨਵਾਦ।
ਹੁਣ ਅੱਗੇ ਆਹ ਵਾਲੀ ਵੀਡੀਓ ਮਜੀਠੀਆ ਦੀ ਤੇ ਭਾਈ ਰਾਜੋਆਣਾ ਦੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਦੂਜੇ ਨੂੰ ਜੱਫੀ ਪਾ ਰਹੇ ਹਨ ਤੇ ਜਿਸ ਦੇ ਵਿੱਚ ਮਜੀਠੀਆ ਦਾ ਕਹਿਣਾ ਆ ਬਈ ਮੈਂ ਬੜੇ ਲੋਕਾਂ ਨੂੰ ਜੱਫੀ ਪਾਈ ਸੀ, ਪਰ ਜਿਸ ਦਿਨ ਇਸ ਬਹਾਦਰ ਸਿੰਘ ਨੂੰ, ਇਸ ਭਾਈ ਰਾਜੋਆਣਾ ਜੋ ਕਿ ਬਹਾਦਰ ਸਿੰਘ ਹੈ, ਇਸ ਨੂੰ ਜੱਫੀ ਪਾਈ ਸੀ ਨਾ ਤਾਂ ਕਲੇਜੇ ਨੂੰ ਠੰਡ ਪੈ ਗਈ ਸੀ। ਇਸ ਤਰ੍ਹਾਂ ਉਹਨਾਂ ਦਾ ਕਹਿਣਾ ਹੈ। ਅੱਗੇ ਤੁਹਾਨੂੰ ਸੁਣਾਉਂਦੇ ਹਾਂ ਕਿਸ ਤਰ੍ਹਾਂ ਬਿਕਰਮ ਮਜੀਠੀਆ ਨੇ ਮੁਲਾਕਾਤ ਜਿਹੜੀ ਉਹਨਾਂ ਦੀ ਭਾਈ ਰਾਜੋਆਣਾ ਦੇ ਨਾਲ ਹੋਈ ਸੀ ਉਸ ਦੇ ਬਾਰੇ ਉਹਨਾਂ ਨੇ ਆਪ ਕੀ ਕਿਹਾ ਹੈ, ਆ ਉਹਨਾਂ ਦੇ ਮੂੰਹੋਂ ਹੀ ਸੁਣ ਲਓ ਕੀ ਕਹਿ ਰਹੇ ਸੀ ਇਸ ਜੱਫੀ ਬਾਰੇ।
ਸਾਧ ਸੰਗਤ ਜੀ, ਸੱਚ ਕਰਕੇ ਜਾਣਿਓ, ਬੜਿਆਂ ਨੂੰ ਜੱਫੀ ਪਾਈ, ਮਗਰ ਇਸ ਬਹਾਦਰ ਸਿੰਘ ਨੂੰ ਜੇ ਜੱਫੀ ਪਾਈ ਨਾ ਤੇ ਵੱਖਰਾ ਹੀ ਨਜ਼ਾਰਾ ਆ ਗਿਆ। ਇਨਸਾਨੀਅਤ ਦੀ ਹਰ ਖੁਸ਼ਬੂ ਮੇਰੇ ਰੱਬ ਦੀ, ਮੇਰੇ ਪਰਮਾਤਮਾ ਦੀ, ਮੇਰੇ ਗੋਬਿੰਦ ਦੀ, ਮੇਰੇ ਗੁਰੂ ਰਾਮਦਾਸ ਮਹਾਰਾਜ ਦੀ ਹਰ ਖੁਸ਼ਬੂ ਇਸ ਇਨਸਾਨ।
ਸੋ ਮਜੀਠੀਆ ਸਾਹਿਬ ਨੇ ਵੀ ਭਾਈ ਰਾਜੋਆਣਾ ਦੀ ਤਾਰੀਫ ਕਰਦੇ ਕਿਹਾ ਕਿ ਕਲੇਜੇ ਨੂੰ ਠੰਡ ਪੈ ਗਈ ਸੀ। ਤੇ ਹੁਣ ਬਾਈ ਜਿਹੜੀ ਆ ਗੱਲ ਉੱਠ ਰਹੀ ਹੈ ਨਾ ਪੰਦਰਾਂ ਅਕਤੂਬਰ ਦੀ, ਉਹ ਵੀ ਨਾ ਪਹਿਲੇ ਖਬਰ ਸਮਝ ਲਿਆ ਕਰੋ ਕੀ ਉੱਠ ਰਹੀ ਹੈ, ਐਵੇਂ ਥੋੜ੍ਹਾ ਹਲਚਲ ਨਾ ਮਚਾ ਦਿਆ ਕਰੋ, ਇੱਕਦਮ ਹਲਾ ਲਵਾ ਹਲਾ ਲਵਾ ਕਰ ਦਿੰਦੇ ਆ ਆਪਣੇ ਵਾਲੇ ਵੀ, ਸਾਡੇ ਵਾਲੇ ਲੋਕ ਵੀ। ਗੱਲ ਇਹ ਹੋਈ ਆ, ਸੁਪਰੀਮ ਕੋਰਟ ਨੇ ਝਾੜ ਪਾਈ ਸੀ ਬਈ ਤੁਸੀਂ ਇੰਨਾ ਚਿਰ ਹੋ ਗਿਆ ਇਸ ਮਸਲੇ ਉੱਤੇ, ਜਾਂ ਤਾਂ ਤੁਸੀਂ ਫਾਂਸੀ ਤੇ ਤੈਅ ਕਰਨੀ ਸੀ ਜਾਂ ਉਸ ਨੂੰ ਉਮਰ ਕੈਦ ਵਿੱਚ ਤਬਦੀਲ ਕਰਨਾ ਸੀ, ਤੇ ਇਸ ਦੇ ਬਾਰੇ ਜਵਾਬ ਮੰਗਿਆ। ਇਹ ਨਾ ਸਮਝੀ ਜੋ ਪੰਦਰਾਂ ਅਕਤੂਬਰ ਨੂੰ ਫਾਂਸੀ ਹੋ ਜਾਣੀ ਹੈ। ਦਰਅਸਲ ਸਾਡਾ ਇਹ ਵੀ ਸੀ ਕਿ ਪਿੱਛੇ ਜਿਹੇ ਨਾ ਬੀ ਐਸ ਐਫ ਦੀਆਂ ਟੀਮਾਂ ਪੰਜਾਹ ਟੁਕੜੀਆਂ ਭੇਜੀਆਂ ਜਾ ਰਹੀਆਂ ਸੀ, ਜਿਹਦੇ ਕਰਕੇ ਇਹ ਮਸਲੇ ਨੂੰ ਜ਼ਿਆਦਾ ਉਹ ਹਵਾ ਮਿਲ ਗਈ ਸੀ ਤੇ ਬਹੁਤ ਜ਼ਿਆਦਾ ਉੱਡ ਰਿਹਾ ਸੀ, ਸ਼ਾਇਦ ਇਹਦੇ ਫਾਂਸੀ ਨਾ ਕਰ ਦੇਣ, ਜੇ ਨਾ ਹੋ ਜੇ, ਉਹ ਨਾ ਹੋ ਜੇ। ਹੁਣ ਤੁਹਾਡੇ ਸਾਹਮਣੇ ਆ ਸਾਰਾ ਸੱਚ। ਪੰਦਰਾਂ ਤਰੀਕ ਤੱਕ ਜਵਾਬ ਮੰਗਿਆ ਸੁਪਰੀਮ ਕੋਰਟ ਨੇ ਇਹਦੇ ਬਾਰੇ, ਮਸਲੇ ਬਾਰੇ, ਤੇ ਉਸ ਦੇ ਬਾਰੇ ਮਤਲਬ ਇਹ ਨਹੀਂ ਲਿੰਕ ਨਹੀਂ ਬੀ ਐਸ ਐਫ ਉਹਨਾਂ ਨੇ ਤਾਂ ਮੰਗਾਈ ਸੀ। ਉਹ ਕਹਿ ਰਹੇ ਸੀ ਵੀ ਜਿੱਦਾਂ ਪੰਜਾਬ ਦੇ ਵਿੱਚ ਆ ਸ਼ਾਇਦ ਪ੍ਰਵਾਸੀਆਂ ਦਾ ਜਿਹੜਾ ਮਸਲਾ ਇੰਨਾ ਚੱਲ ਰਿਹਾ ਸੀ, ਉਹਦੇ ਵਿੱਚ ਜ਼ਿਆਦਾ ਮਾਹੌਲ ਖਰਾਬ ਨਾ ਹੋ ਜਾਏ। ਇੱਕ ਉਹ ਲੋਕੀ ਕਹਿ ਰਹੇ ਸੀ ਉਹਨੂੰ ਸ਼ਾਂਤ ਕਰਨ ਦੇ ਲਈ ਵੀ ਮੰਗਾਈ ਹੋ ਸਕਦੀ ਹੈ, ਤੇ ਪਰੰਤੂ ਪੰਜਾਬ ਸਰਕਾਰ ਨੇ ਇਹ ਹਵਾਲਾ ਦੇ ਕੇ ਮੰਗਾਈ ਸੀ ਵੀ ਇਸ ਪਾਕਿਸਤਾਨ ਤੋਂ ਕੁਝ ਨਾ ਇੰਟੈਲੀਜੈਂਸ ਆਈ ਆ ਵੀ ਪੰਜਾਬ ਦੇ ਉੱਤੇ ਕੋਈ ਖਤਰਾ ਮੰਡਰਾ ਸਕਦਾ ਆ, ਤਾਂ ਮੰਗਾਈ ਸੀ। ਤੇ ਹੜ੍ਹਾਂ ਦੇ ਵੀ ਉਹ ਕਾਫੀ ਮਾਹੌਲ ਚੱਲ ਰਹੇ ਸੀ, ਤੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਹੈਲਪ ਕਰਨ ਦੇ ਲਈ ਵੀ ਮੰਗਾਈ ਜਾ ਸਕਦੀ ਸੀ। ਤੇ ਇਸ ਲਈ ਇਸ ਨੂੰ ਗਲਤ ਦਿਸ਼ਾ ਨਾ ਦਿੱਤੀ ਜਾਵੇ, ਇਹੀ ਤੁਹਾਡੇ ਅੱਗੇ ਬੇਨਤੀ ਕਰ ਰਿਹਾ। ਬਾਕੀ ਨਾ ਕੱਲ੍ਹ ਬੀਬਾ ਬਾਦਲ ਨੇ ਵੀ ਕਾਫੀ ਜ਼ਿਆਦਾ ਅਪੀਲ ਕੀਤੀ ਹੈ ਉਹਨਾਂ ਨੂੰ, ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ। ਦੋ ਹਜ਼ਾਰ ਉੱਨੀ ਵਿੱਚ ਨਾ ਮੋਦੀ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਅਕਾਲੀ ਦਲ ਪਾਰਟੀ ਦੇ ਨਾਲ ਵੀ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰ ਦਾਂਗੇ, ਤੇ ਉਹ ਹਾਲੇ ਤੱਕ ਵਾਅਦਾ ਪੂਰਾ ਨਹੀਂ ਹੋਇਆ। ਤੇ ਬੀਬਾ ਬਾਦਲ ਨੇ ਵੀ ਫਿਰ ਇਸੇ ਮਾਮਲੇ ਉੱਤੇ ਉਹਨਾਂ ਨੂੰ ਯਾਦ ਦਿਲਾਉਂਦੇ ਹੋਏ ਕਿਹਾ ਵੀ ਹੁਣ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਪੁਰਬ ਆ ਰਿਹਾ ਆ, ਇਸ ਤੋਂ ਵਧੀਆ ਮੌਕਾ ਨਹੀਂ ਮਿਲਣਾ ਤੁਹਾਨੂੰ। ਸਿੱਖਾਂ ਨਾਲ ਜੇ ਤੁਸੀਂ ਸੱਚੇ ਦਿਲੋਂ ਹਮਦਰਦੀ ਕਰਦੇ ਹੋ ਤਾਂ ਇਹ ਹੁਣ ਸਾਬਿਤ ਕਰ ਦਿਓ ਬੰਦੀ ਸਿੰਘਾਂ ਦੀ ਰਿਹਾਈ ਦਾ ਐਲਾਨ ਕਰਕੇ, ਕਿਉਂਕਿ ਉਹ ਤੁਸੀਂ ਆਪ ਵੇਖੋ ਇੰਨੇ ਚਿਰ ਹੋ ਗਿਆ ਆ ਬੰਦੀ ਸਿੰਘਾਂ ਨੂੰ, ਹਾਲੇ ਤੱਕ ਇੰਨੀਆਂ ਜੇਲ੍ਹਾਂ ਕੱਟ ਚੁੱਕੇ ਆ, ਮਤਲਬ ਉਮਰ ਭਰ ਬੀਤ ਗਈ ਆ ਉਹਨਾਂ ਦੀ, ਤੇ ਹਾਲੇ ਤੱਕ ਵੀ ਨਹੀਂ ਰਿਹਾ ਹੋਏ। ਤੇ ਦੂਜੇ ਪਾਸੇ ਰਾਜੀਵ ਗਾਂਧੀ ਦੇ ਜਿਹੜੇ ਕਾਤਲ ਦੋਸ਼ੀ ਸੀ, ਜਿਹੜੇ ਹਿੰਦੂ ਕਾਤਲ ਸੀਗੇ, ਉਹਨਾਂ ਦੀ ਰਿਹਾਈ ਵੀ ਹੋ ਚੁੱਕੀ ਹੈ। ਇੱਦਾਂ ਦਾ ਮਾਹੌਲ ਚੱਲ ਰਿਹਾ, ਵਿਤਕਰਾ ਹੋ ਰਿਹਾ, ਜਿਸ ਦੇ ਕਰਕੇ ਨਾ ਬੀਬਾ ਬਾਦਲ ਨੇ ਉਹਨਾਂ ਨੂੰ ਜਵਾਬ ਦਿੰਦੇ ਹੋਏ ਕਿਹਾ ਸੀ ਵੀ ਹੁਣ ਤੁਹਾਡਾ ਇਹ ਪਰਖ ਦਾ ਵੇਲਾ ਆ, ਜੇ ਤੁਸੀਂ ਸੱਚੇ ਦਿਲੋਂ ਹਮਦਰਦੀ ਕਰਦੇ ਹੋ ਸਾਡੇ ਸਿੱਖਾਂ ਦੇ ਨਾਲ, ਤੇ ਇਸ ਸ਼ਹੀਦੀ ਪੁਰਬ ਉੱਤੇ ਗੁਰੂ ਤੇਗ ਬਹਾਦਰ ਜੀ ਦੇ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਇਹ ਇਹਨਾਂ ਨੇ ਹੀ ਹਿੰਦੂਆਂ ਦੀ ਜਿਹੜੀ ਹੈ ਮਤਲਬ ਜੱਤ ਸੱਤ ਹੀ ਰੱਖਿਆ ਕੀਤੀ ਸੀ, ਤੇ ਹੁਣ ਇਸ ਤੋਂ ਵਧੀਆ ਮੌਕਾ ਨਹੀਂ ਮਿਲਣਾ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ।
ਇਸ ਮਾਮਲੇ ਉੱਤੇ ਜੇਕਰ ਉਹ ਸੱਚੇ ਦਿਲੋਂ ਸਿੱਖਾਂ ਨਾਲ ਹਮਦਰਦੀ ਕਰਦੇ ਆ ਤੇ ਰਿਹਾਈ ਦਾ ਐਲਾਨ ਕਰ ਦੇਣ, ਬੰਦੀ ਸਿੰਘਾਂ ਦੀ ਰਿਹਾਈ ਦਾ ਐਲਾਨ ਕਰ ਦੇਣ। ਸੁਖਬੀਰ ਬਾਦਲ ਨੇ ਵੀ ਇਸੇ ਤਰ੍ਹਾਂ ਹੀ ਕਿਹਾ ਹੈ। ਮਤਲਬ ਵੇਖਣ ਨੂੰ ਇਹ ਦਿ- ਦਿਖ ਰਿਹਾ ਅਕਾਲੀ ਦਲ ਪਾਰਟੀ ਇਸ ਮਾਮਲੇ ਵਿੱਚ ਸਹੀ ਵੀ ਜਾਪ ਰਹੀ ਹੈ ਕਿਤੇ ਨਾ ਕਿਤੇ। ਭਗਵੰਤ ਮਾਨ ਸਰਕਾਰ ਇੰਨੀ ਹਿੱਕ ਠੋਕ ਕੇ ਆਵਾਜ਼ ਨਹੀਂ ਉਠਾ ਰਹੀ ਸਾਡੇ ਬੰਦੀ ਸਿੰਘਾਂ ਲਈ, ਪਰੰਤੂ ਅਕਾਲੀ ਦਲ ਇਸ ਮਾਮਲੇ ਵਿੱਚ ਠੀਕ ਲੱਗ ਰਿਹਾ ਹੈ। ਬਾਕੀ ਤੁਸੀਂ ਆਪ ਹੀ ਵੇਖ ਲਓ, ਭਗਵੰਤ ਮਾਨ ਸਰਕਾਰ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹਜੇ ਤੱਕ ਕੋਈ ਵੀ ਏਡਾ ਵੱਡਾ ਮਤਲਬ ਹੋ ਨਹੀਂ ਰਿਹਾ ਐਲਾਨ ਕੋਈ, ਜਾਂ ਕੋਈ ਵੀ ਉਹਨਾਂ ਦੇ ਵਿੱਚੋਂ ਮੂਹਰੇ ਨਹੀਂ ਆ ਰਿਹਾ। ਇੱਥੇ ਅਕਾਲੀ ਦਲ ਪਾਰਟੀ ਦੇ ਵਿੱਚ ਇਹ ਆ ਬਈ ਇਹ ਆਪਣੇ ਸਿੱਖਾਂ ਦੇ ਲਈ ਮਤਲਬ ਸੋਚਦੇ ਆ, ਪਰੰਤੂ ਬੇਅਦਬੀਆਂ ਵੀ ਇਹਨਾਂ ਦੇ ਕਾਲ ਵਿੱਚ ਹੀ ਹੋਈਆਂ ਸੀ, ਜਿਸ ਦਾ ਸਾਨੂੰ ਵੀ ਰੋਸ ਹੈ। ਫਿਰ ਵੀ ਹੁਣ ਵੇਖਦੇ ਹਾਂ ਕੀ ਚੱਲਦਾ ਹੈ। ਸਾਨੂੰ ਤਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਮਤਲਬ ਹੈ, ਕਿਸੇ ਤਰ੍ਹਾਂ ਵੀ ਹੋਵੇ ਉਹ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਸਿੰਘਾਂ ਨੂੰ ਬਹੁਤ ਹੀ ਜ਼ਿਆਦਾ ਚਿਰ ਹੋ ਗਿਆ ਹੈ, ਸਾਰੀਆਂ ਉਮਰਾਂ ਗਾਲ ਦਿੱਤੀਆਂ ਹਨ। ਪੰਥ ਦੇ ਲੇਖੇ ਲਾ ਕੇ ਉਹਨਾਂ ਨੇ ਆਪਣੀਆਂ ਉਮਰਾਂ ਕੱਢ ਦਿੱਤੀਆਂ ਹਨ। ਭਾਈ ਹਵਾਰਾ, ਇਹਨਾਂ ਨੂੰ ਉਹਨਾਂ ਦੇ ਮਾਤਾ ਜੀ ਨਾਲ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ, ਤੇ ਦੂਜੇ ਪਾਸੇ ਦੂਜੇ ਜਿਹੜੇ ਸੰਤ ਬਣੇ ਫਿਰਦੇ ਹਨ, ਬਾਬੇ ਬਣੇ ਫਿਰਦੇ ਆ, ਉਹਨਾਂ ਨੂੰ ਪੈਰੋਲਾਂ ਦਿੱਤੀਆਂ ਜਾਂਦੀਆਂ ਹਨ, ਉਹ ਆਜ਼ਾਦੀ ਨਾਲ ਘੁੰਮਦੇ ਰਹਿੰਦੇ ਹਨ। ਪਰੰਤੂ ਸਾਡੇ ਬੰਦੀ ਸਿੰਘਾਂ ਨੂੰ, ਜੋ ਕਿ ਹੁਣ ਪਤਾ ਨਹੀਂ ਕਿਹੜਾ ਵੇਲਾ ਆ ਜਾਵੇ, ਇੰਨੇ ਬਜ਼ੁਰਗ ਹੋ ਚੁੱਕੇ ਹਨ, ਉਹਨਾਂ ਨੂੰ ਉਹਨਾਂ ਦੇ ਮਾਤਾ ਜੀ ਨਾਲ ਹੀ ਨਹੀਂ ਮਿਲਣ ਦਿੱਤਾ ਜਾ ਰਿਹਾ। ਇਹ ਬਹੁਤ ਗਲਤ ਗੱਲ ਹੈ। ਇਸ ਸਾਰੇ ਮਾਮਲੇ ਨੂੰ ਵੇਖਦੇ ਹੋਏ ਇਹੀ ਬੇਨਤੀ ਕਰਦੇ ਹਾਂ ਵੀ ਇੱਦਾਂ ਨਹੀਂ ਕਰਨਾ ਚਾਹੀਦਾ, ਵਿਤਕਰਾ ਨਹੀਂ ਇੱਦਾਂ ਰੱਖਣਾ ਚਾਹੀਦਾ। ਜੇਕਰ ਕਾਨੂੰਨ ਹੈ, ਸੰਵਿਧਾਨ ਹੈ, ਤਾਂ ਇਸ ਨੂੰ ਸਾਰਿਆਂ ਦੇ ਲਈ ਬਰਾਬਰ ਚੱਲਣੇ ਚਾਹੀਦੇ ਆ। ਇੱਦਾਂ ਨਹੀਂ ਹੋਣੇ ਚਾਹੀਦਾ ਵੀ ਉਹਦੇ ਲਈ ਅਲੱਗ ਲਾਗੂ ਹੋਵੇ ਤੇ ਉਹਦੇ ਲਈ ਅਲੱਗ ਲਾਗੂ ਹੋਵੇ। ਇੱਥੇ ਜਾ ਕੇ ਫਿਰ ਸਾਨੂੰ ਇਹੀ ਹੁੰਦਾ ਹੈ ਵੀ ਸਾਡੇ ਜਿਹੜੇ ਹੱਕ ਆ, ਸਾਡੇ ਜਿਹੜੇ ਹੱਕ ਹਕੂਕਾਂ ਦੀ ਗੱਲ ਘੱਟ ਹੋ ਰਹੀ ਆ, ਸਾਡੇ ਲਈ ਕਾਨੂੰਨ ਅਲੱਗ ਬਣੇ ਹੋਏ ਆ ਤੇ ਬਾਕੀਆਂ ਲਈ ਅਲੱਗ ਬਣੇ ਹੋਏ ਆ। ਬਸ ਇਸੇ ਗੱਲ ਦੇ ਕਰਕੇ ਸਾਡੇ ਮਨ ਵਿੱਚ ਵੀ ਇਸ ਤਰ੍ਹਾਂ ਦੇ ਆ ਜਾਂਦੇ ਹਨ। ਹੁਣ ਸਰਕਾਰ ਦੇ ਕੋਲ, ਬੀਜੇਪੀ ਸਰਕਾਰ ਦੇ ਕੋਲ, ਮੋਦੀ ਸਰਕਾਰ ਦੇ ਕੋਲ ਇਹ ਮੌਕਾ ਆ ਬਈ ਜੇ ਉਹ ਸੱਚੇ ਦਿਲੋਂ ਹਮਦਰਦੀ ਕਰਦੇ ਆ ਤੇ ਇਸ ਸ਼ਹੀਦੀ ਪੁਰਬ ਤੇ ਐਲਾਨ ਕਰ ਦੇਣ ਬੰਦੀ ਸਿੰਘਾਂ ਦੀ ਰਿਹਾਈ ਦਾ, ਫਿਰ ਹੀ ਪਤਾ ਲੱਗੇਗਾ ਵੀ ਬਈ ਉਹ ਸਿੱਖਾਂ ਲਈ ਕਿੰਨੇ ਕੁ ਹਮਦਰਦੀ ਭਰੇ ਹਨ। ਬਾਕੀ ਤੁਹਾਡਾ ਕੀ ਵਿਚਾਰ ਹੈ ਇਹ ਸਾਰੇ ਮਾਮਲੇ ਉੱਤੇ, ਤੁਸੀਂ ਵੀ ਆਪਣੀ ਕੀਮਤੀ ਰਾਏ ਜ਼ਰੂਰ ਦੱਸਿਓ। ਇਸੇ ਤਰ੍ਹਾਂ ਦੀਆਂ ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲਈ ਜੁੜੇ ਰਹੋ Punjabi Breaking News ਕਿਸਾਨ ਦੇ ਨਾਲ। ਮੈਂ ਤੁਹਾਡਾ ਦੋਸਤ ਈਸ਼ਰ ਸਿੰਘ, ਧੰਨਵਾਦ।